ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੀ ਸਾਜੀ ਨਵਾਜੀ ਸਾਧ ਸੰਗਤ ਜੀਓ, ਆਓ ਇਤਿਹਾਸ ਸਰਵਣ ਕਰਦੇ ਹਾਂ। ਜੋ ਗਿਆਰਾਂ ਭੱਟ ਹਨ, ਉਹਨਾਂ ਦੇ ਪਰਿਵਾਰ ਦੀ ਜਾਣਕਾਰੀ, ਗਿਆਰਾਂ ਭੱਟਾਂ ਦੇ ਨਾਮ ਅਤੇ ਉਹਨਾਂ ਦੇ ਜੋ ਬਾਣੀ ਉਚਾਰੀ ਹਨ, ਉਹਨਾਂ ਦੇ ਕਿੰਨੇ ਜੋੜ ਹਨ, ਉਹਨਾਂ ਦੇ ਕਿੰਨੀ ਗਿਣਤੀ ਹੈ, ਆਓ ਸਰਵਣ ਕਰਦੇ ਹਾਂ ਜੀ। ਪਹਿਲੇ ਭੱਟ ਸਨ ਭੱਟ ਕਲਸਹਾਰ ਜੀ। ਬਾਣੀ ਕੁੱਲ ਜੋੜ ਚੁਰੰਜਾ। ਭੱਟ ਕਲਸਹਾਰ ਜੀ ਨੇ ਪੰਜਾਂ ਗੁਰੂ ਸਾਹਿਬਾਨ ਜੀ ਦੀ ਉਸਤਤ ਵਿੱਚ ਸਵਈਏ ਉਚਰੇ ਹਨ। ਆਪ ਦੇ ਪਿਤਾ ਜੀ ਦਾ ਨਾਂ ਭੱਟ ਚੋਖਾ ਜੀ ਸੀ, ਜੋ ਕਿ ਭੱਟ ਭਿੱਖਾ ਜੀ ਦੇ ਛੋਟੇ ਭਰਾ ਸਨ। ਭੱਟ ਗਜੰਦ ਜੀ ਆਪ ਜੀ ਦੇ ਭਰਾ ਸਨ। ਕਈ ਸਵਈਆਂ ਵਿੱਚ ਇਹਨਾਂ ਨੇ ਆਪਣਾ ਨਾਂ ਕਲਸਹਾਰ ਦੀ ਥਾਂ ਉਪਨਾਮ ਟਲ ਜਾਂ ਘੱਲ ਕੱਲ ਵੀ ਵਰਤਿਆ ਹੈ। ਦੂਸਰੇ ਹਨ ਭੱਟ ਜਲਪ ਜੀ। ਬਾਣੀ ਕੁੱਲ ਜੋੜ ਪੰਜ। ਭੱਟ ਜਲਪ ਜੀ ਨੂੰ ਜਲ ਨਾਮ ਨਾਲ ਵੀ ਸੰਬੋਧਿਤ ਕੀਤਾ ਗਿਆ ਹੈ। ਆਪ ਜੀ ਦੇ ਪਿਤਾ ਭੱਟ ਭਿੱਖਾ ਜੀ ਸਨ। ਆਪ ਜੀ ਦੇ ਭਰਾ ਭੱਟ ਮਥੁਰਾ ਜੀ ਤੇ ਭੱਟ ਕੀਰਤ ਜੀ ਸਨ, ਜਿਨ੍ਹਾਂ ਦੇ ਸਵਈਏ ਵੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹਨ। ਆਪ ਜੀ ਦੀ ਲਿਖਤ ਅਨੁਸਾਰ ਆਪ ਜੀ ਦੇ ਹਿਰਦੇ ਵਿੱਚ ਜੋ ਸਤਿਕਾਰ ਗੁਰੂ ਘਰ ਨਾਲ ਅਤੇ ਵਿਸ਼ੇਸ਼ ਕਰਕੇ ਗੁਰੂ ਅਮਰਦਾਸ ਜੀ ਨਾਲ ਸੀ, ਉਸ ਦੀ ਸੀਮਾ ਉਲੀਕਣਾ ਮੁਸ਼ਕਲ ਕੰਮ ਹੈ। ਤੀਸਰੇ ਹਨ ਭੱਟ ਕੀਰਤ ਜੀ। ਬਾਣੀ ਕੁੱਲ ਜੋੜ ਅੱਠ। ਭੱਟ ਕੀਰਤ ਜੀ ਭੱਟਾਂ ਦੇ ਟੋਲੇ ਦੇ ਮੁਖੀ ਭਿੱਖਾ ਜੀ ਦੇ ਛੋਟੇ ਸਪੁੱਤਰ ਹਨ। ਆਪ ਜੀ ਦੀ ਬਾਣੀ ਜਿੱਥੇ ਬਹੁਤ ਹੀ ਦਿਲ ਖਿੱਚਵੀਂ ਹੈ, ਉੱਥੇ ਉਸ ਦਾ ਰੂਪ ਸ਼ਰਧਾਮਈ ਹੈ। ਜਿੱਥੇ ਆਪ ਜੀ ਨੇ ਬਾਣੀ ਰਾਹੀਂ ਗੁਰੂ ਉਸਤਤ ਕੀਤੀ, ਉੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਫੌਜ 'ਚ ਸ਼ਾਮਲ ਹੋ ਕੇ ਮੁਗਲਾਂ ਵਿਰੁੱਧ ਹੋਏ ਯੁੱਧਾਂ ਵਿੱਚ ਸ਼ਾਹੀ ਜਲਾਲ ਦਾ ਪ੍ਰਗਟਾਵਾ ਕਰਦਿਆਂ ਸ਼ਹਾਦਤ ਦਾ ਜਾਮ ਵੀ ਪੀਤਾ। ਚੌਥੇ ਹਨ ਭੱਟ ਭਿੱਖਾ ਜੀ। ਬਾਣੀ ਕੁੱਲ ਜੋੜ ਦੋ। ਭੱਟ ਭਿੱਖਾ ਜੀ ਭੱਟ ਰਈਆ ਜੀ ਦੇ ਸੁਪੁੱਤਰ ਸਨ ਅਤੇ ਆਪ ਜੀ ਦਾ ਜਨਮ ਸੁਲਤਾਨਪੁਰ ਵਿੱਚ ਹੋਇਆ ਸੀ। ਆਪ ਜੀ ਦੇ ਸੁਪੁੱਤਰ ਭੱਟ ਕੀਰਤ ਜੀ, ਭੱਟ ਮਥੁਰਾ ਜੀ ਤੇ ਭੱਟ ਜਲਪ ਜੀ ਨੇ ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ ਅਤੇ ਗੁਰੂ ਅਰਜਨ ਦੇਵ ਜੀ ਦੀ ਬਹੁਤ ਹੀ ਸੋਹਣੇ ਸ਼ਬਦਾਂ ਵਿੱਚ ਉਸਤਤ ਕੀਤੀ ਹੈ। ਪੰਜਵੇਂ ਹਨ ਭੱਟ ਸੱਲ ਜੀ। ਬਾਣੀ ਕੁੱਲ ਜੋੜ ਭੱਟ ਸੱਲ ਜੀ ਭੱਟ ਭਿੱਖਾ ਜੀ ਦੇ ਛੋਟੇ ਭਰਾ ਸੇਖੇ ਦੇ ਪੁੱਤਰ ਤੇ ਭੱਟ ਘੱਲ ਜੀ ਦੇ ਭਰਾ ਸਨ। ਛੇਵੇਂ ਹਨ ਭੱਟ ਭੱਲ ਜੀ। ਬਾਣੀ ਕੁੱਲ ਜੋੜ ਇੱਕ।
ਭੱਟ ਭੱਲ ਜੀ ਭੱਟ ਸੱਲ ਜੀ ਦੇ ਭਰਾ ਤੇ ਭਿੱਖਾ ਜੀ ਦੇ ਭਤੀਜੇ ਹਨ। ਸੱਤਵੇਂ ਹਨ ਭੱਟ ਨਲ ਜੀ, ਬਾਣੀ ਕੁੱਲ ਜੋੜ ਸੋਲਾਂ। ਭੱਟ ਨਲ ਜੀ ਨੂੰ ਦਾਸ ਦੇ ਉਪਨਾਮ ਨਾਲ ਵੀ ਜਾਣਿਆ ਜਾਂਦਾ ਹੈ। ਗੋਇੰਦਵਾਲ ਦੀ ਪਵਿੱਤਰ ਧਰਤੀ ਨੂੰ ਇਹ ਬੈਕੁੰਠ ਦਾ ਦਰਜਾ ਦਿੰਦੇ ਹਨ। ਅੱਠਵੇਂ ਹਨ ਭੱਟ ਗਜੰਦ ਜੀ, ਬਾਣੀ ਕੁੱਲ ਜੋੜ ਤੇਰਾਂ। ਭੱਟ ਗਜੰਦ ਜੀ ਭੱਟ ਕਲਸਹਾਰ ਜੀ ਦੇ ਛੋਟੇ ਭਰਾ ਸਨ ਅਤੇ ਭੱਟਾਂ ਦੇ ਮੁਖੀਏ ਭੱਟ ਭਿੱਖਾ ਜੀ ਦੇ ਇੱਕ ਭਰਾ ਚੋਖੇ ਦੇ ਸੁਪੁੱਤਰ ਸਨ। ਗੁਰੂ ਸਾਹਿਬਾਨ ਦੀ ਉਸਤਤ ਵਿੱਚ ਰਚੇ ਭੱਟ ਗਜੰਦ ਜੀ ਦੇ ਸਵਈਏ ਵਿੱਚੋਂ ਸਿੱਖ ਦੀ ਆਪਣੇ ਗੁਰੂ ਪ੍ਰਤੀ ਸੱਚੀ ਆਸਥਾ ਰੂਪਮਾਨ ਹੁੰਦੀ ਹੈ। ਅਗਲੇ ਹਨ ਭੱਟ ਮਥੁਰਾ ਜੀ ਭੱਟ, ਬਾਣੀ ਕੁੱਲ ਜੋੜ ਚੌਦਾਂ। ਭੱਟ ਮਥੁਰਾ ਜੀ ਆਪਣੇ ਭਰਾ ਭੱਟ ਕੀਰਤ ਜੀ ਤੇ ਭੱਟ ਜਲਪ ਜੀ ਅਤੇ ਆਪਣੇ ਪਿਤਾ ਭੱਟ ਭੱਟ ਭਿੱਖਾ ਜੀ ਵਾਂਗ ਗੁਰੂ ਸਾਹਿਬਾਨ ਨੂੰ ਪਰਮਾਤਮਾ ਸਰੂਪ ਪ੍ਰਵਾਨ ਕਰਦੇ। ਦਸਵੇਂ ਹਨ ਭੱਟ ਬੱਲ ਜੀ, ਬਾਣੀ ਕੁੱਲ ਜੋੜ ਪੰਜ। ਭੱਟ ਬੱਲ ਜੀ ਭੱਟ ਭਿੱਖਾ ਜੀ ਦੇ ਭਰਾ ਸੇਖੇ ਦੇ ਸੁਪੁੱਤਰ ਹਨ। ਗਿਆਰ੍ਹਵੇਂ ਹਨ ਭੱਟ ਹਰਬੰਸ ਜੀ, ਬਾਣੀ ਕੁੱਲ ਜੋੜ ਦੋ। ਭੱਟ ਹਰਬੰਸ ਜੀ ਨੇ ਵਿਲੱਖਣ ਸ਼ੈਲੀ ਵਿੱਚ ਗੁਰੂ ਜੋਤ ਦੀ ਮਹਿਮਾ ਤੇ ਮਹੱਤਤਾ ਵਰਣਨ ਕਰਕੇ ਉਸ ਅਖੰਡ ਜੋਤ ਪ੍ਰਤੀ ਆਪਣੀ ਆਸਥਾ ਪ੍ਰਗਟ ਕੀਤੀ ਹੈ। ਇਤਿਹਾਸ ਸਰਵਣ ਕਰਵਾਉਂਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਬਖਸ਼ਣੀ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।